ਪਟਿਆਲਾ ਦੀ ਆਧੁਨਿਕ ਸਬਜ਼ੀ ਮੰਡੀ 'ਚ ਅੱਜ ਅੱਗ ਲੱਗ ਗਈ। ਏਸੀ ਸਬਜ਼ੀ ਮੰਡੀ 'ਚ ਲੱਗੀ ਅੱਗ ਨੇ ਅੱਧੀ ਤੋਂ ਵੱਧ ਸਬਜ਼ੀ ਮੰਡੀ ਨੂੰ ਆਪਣੀ ਲਪੇਟ 'ਚ ਲੈ ਲਿਆ। ਅੱਗ ਕਾਰਨ ਹੁਣ ਤੱਕ ਇੱਕ ਸ਼ਖਸ ਦੀ ਮੌਤ ਹੋ ਗਈ ਤੇ ਕਰੋੜਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ। ਪਟਿਆਲਾ ਤੇ ਹੋਰ ਸ਼ਹਿਰਾਂ ਤੋਂ ਆਈਆਂ ਅੱਗ ਬੁਝਾਊ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਪਟਿਆਲਾ 'ਚ ਪੰਜਾਬ ਦੀ ਸਭ ਤੋਂ ਪਹਿਲੀ ਆਧੁਨਿਕ ਸਹੂਲਤਾਂ ਨਾਲ ਲੈਸ ਏਸੀ ਸਬਜ਼ੀ ਮੰਡੀ ਬਣਾਈ ਗਈ ਸੀ।
ਤੇ ਜਦੋਂ ਅੱਗ ਲੱਗੀ ਹੈ ਤੇ ਚੰਦ ਮਿੰਟਾਂ 'ਚ ਅੱਗ ਸਾਰੀ ਮੰਡੀ ਫੈਲ ਗਈ।
ਸਬਜ਼ੀ ਮੰਡੀ ਪਟਿਆਲਾ ਬੋਲਦਾ ਮੈਂ।
ਇਹਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੈ।
ਹੂੰ।
ਸਾਡਾ ਵੀ ਦੋ ਲੱਖ ਸਾਡਾ ਨੁਕਸਾਨ ਹੈ ਸਾਡਾ।
ਕੀ ਕਹਿਣਾ ਚਾਹੋਗੇ, ਜਿਵੇਂ ਪਹਿਲਾਂ ਭੱਜੀ ਖਬਰ ਵੀ ਲੱਗੀ ਸੀ ਜਿਵੇਂ ਤੇ ਵੀ ਸ਼ੈੱਡ ਜਿਹੜੇ ਨੇ?
ਵੀ ਜੀ ਇਹ ਮੰਡੀ ਨੇ ਬੋਰਡ ਨੇ ਸਾਨੂੰ ਦੁਕਾਨਾਂ ਦਿੱਤੀਆਂ ਨਹੀਂ ਹੈ, ਸਭ ਬੜੀ ਟੈਂਟ ਲਾ ਕੇ ਬੈਠੇ ਨੇ, ਕਰੇਟ ਵੀ ਉੱਥੇ ਪਏ ਨੇ।
ਹੂੰ ਹੂੰ
ਅੱਗ ਲੱਗਣ ਦਾ ਕਾਰਨ ਕਰੇਟ ਟੈਂਟ ਨੇ।
ਹੂੰ। ਤੇ ਮੰਡੀ ਸੜ ਕੇ ਸੁਆਹ ਹੋਈ ਹੈ ਸਾਰੀ?
ਮੰਡੀ ਸਾਰੀ ਸੁਆਹ ਹੋ ਗਈ ਟੋਟਲ ਜੀ, ਫਰਸ਼ ਤੱਕ ਉਖੜ ਸਾਰੇ ਇਸਕੇ ਜੀ।
ਕਿੰਨਾ ਕੁ ਨੁਕਸਾਨ ਹੋਇਆ ਸੀ?
ਨੁਕਸਾਨ ਜੀ ਮੰਡੀ ਹੋਣਾ ਕੋਈ ਡੇਢ ਦੋ ਕਰੋੜ ਦਾ, ਦੋ ਕਰੋੜ ਦਾ ਹੈ ਨੁਕਸਾਨ।
ਪ੍ਰਸ਼ਾਸਨ ਦੀ ਨਲਾਇਕੀ ਮੰਡੀ?
ਪ੍ਰਸ਼ਾਸਨ ਦੀ ਵੀਰ ਜੀ ਪੁਲਿਸ ਸਿਰਫ ਆਈ ਹੈ ਮੌਕੇ ਦੇ ਉੱਪਰ, ਬਾਕੀ ਕੋਈ ਅਫਸਰ ਕੋਈ ਹੋਰ ਆਇਆ ਨਹੀਂ ਇਸ ਤੋਂ ਇਲਾਵਾ।
ਹੂੰ
ਤੇ ਮੰਡੀ ਕੋਰਟ ਬੋਰਡ ਦੇ ਸਾਡੇ ਡੀਐਮਓ ਸਾਹਿਬ ਆਏ ਨੇ ਇੱਥੇ।
ਨੁਕਸਾਨ ਤੇ ਹਰ ਆੜ੍ਹਤੀ ਦਾ ਘੱਟੋ ਘੱਟ ਵੀ ਜਿਹੜੇ ਜਿਹੜੇ ਆੜ੍ਹਤੀ ਨੇ, ਘੱਟੋ ਘੱਟ ਚਾਰ ਤੋਂ ਪੰਜ ਲੱਖ ਦਾ ਨੁਕਸਾਨ ਹਰ ਆੜ੍ਹਤੀ ਦਾ ਹੋਇਆ ਇੱਥੇ ਜੀ।
ਹੂੰ। ਕਿੰਨੇ ਕੁ ਵਜੇ ਲੱਗੀ ਹੈ?
ਕਿਉਂ ਸਵੇਰੇ ਸਵੇਰੇ ਸਾਢੇ ਚਾਰ ਵਜੇ ਅੱਗ ਲੱਗੀ ਸਵੇਰੇ ਵੀਰ ਜੀ।
ਹੂੰ। ਤੇ ਤੁਹਾਡੇ ਵੀ ਕੀ ਕਿੰਨਾ ਕੁ ਕਿਆ
ਸਾਡਾ ਵੀਰ ਜੀ ਘੱਟੋ ਘੱਟ ਪੌਣੇ ਦੋ ਲੱਖ ਦਾ ਨੁਕਸਾਨ ਹੋਇਆ ਸਾਡਾ ਜੀ, ਜਿਹੜਾ ਸਾਡਾ ਕੈਸ਼ ਦਾ ਹੋਇਆ, ਬਾਕੀ ਜਿਹੜਾ ਹੋਰ ਪ੍ਰਾਪਰਟੀ ਫੁੱਕੀ ਆ ਉਹ ਵੱਖਰੀ ਹੈ।
ਕੀ ਕਹਿਣਾ ਚਾਹੋਗੇ, ਜਿਵੇਂ ਇਹਦੇ ਵਿੱਚ ਸ਼ੈੱਡ ਬਣੇ ਹੋਏ ਸੀ, ਦੁਕਾਨਾਂ ਨਹੀਂ ਸੀ ਦਿੱਤੀਆਂ ਆੜ੍ਹਤੀਆਂ ਨੂੰ, ਕੀ ਗੱਲ ਆ?
ਇਹ ਸੇਫ ਨਹੀਂ ਦੁਕਾਨਾਂ ਜੀ।
ਸਰ, ਜਿਹੜਾ ਸ਼ੈੱਡ ਬਣਿਆ ਹੋਇਆ ਨਾ ਜੀ, ਜੇ ਸਾਰੇ ਬੰਦੇ ਦੁਕਾਨਾਂ ਮਤਲਬ ਅਲਾਟ ਕੀਤੀਆਂ ਹੁੰਦੀਆਂ ਮੰਡੀ ਬੋਰਡ ਨੇ ਜੀ, ਸਾਡਾ ਨੁਕਸਾਨ ਨਾ ਹੁੰਦਾ ਜੀ।
ਹੂੰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਸਮੇਤ ਅੱਠ ਮੈਂਬਰਾਂ ਦਾ ਪਾਕਿਸਤਾਨ ਗਿਆ ਵਫਦ ਅੱਜ ਭਾਰਤ ਵਾਪਸ ਨਹੀਂ ਪਰਤਿਆ, ਜਦਕਿ ਤਿੰਨ ਦਿਨਾਂ ਬਾਅਦ ਐਸਜੀਪੀਸੀ ਦਾ ਜਥਾ ਵਾਹਗਾ ਸਰਹੱਦ ਰਾਹੀਂ ਅੱਜ ਵਾਪਸ ਆਉਣਾ ਸੀ, ਪਰ ਕੁਝ ਕਾਰਨਾਂ ਕਰਕੇ ਹੁਣ ਐਸਜੀਪੀਸੀ ਦਾ ਜਥਾ ਅੱਜ ਦੀ ਬਜਾਏ ਕੱਲ੍ਹ ਵਾਪਸ ਆਏਗਾ। ਨਾਨਕਸ਼ਾਹੀ ਕੈਲੰਡਰ ਸਮੇਤ ਸਿੱਖਾਂ ਦੇ ਕਈ ਮਸਲਿਆਂ ਨੂੰ ਲੈ ਕੇ ਐਸਜੀਪੀਸੀ ਦਾ ਜਥਾ ਪਾਕਿਸਤਾਨ ਗਿਆ ਸੀ, ਜਿੱਥੇ ਪਾਕਿਸਤਾਨ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਇਹਨਾਂ ਮੁੱਦਿਆਂ ਤੇ ਵਿਚਾਰ ਕੀਤੀ ਗਈ। ਮੋਹਾਲੀ ਦੇ ਸੈਕਟਰ ਉਨੱਤਰ 'ਚ ਇੱਕ ਸਨਸਨੀਖੇਜ਼ ਵਾਰਦਾਤ ਸਾਹਮਣੇ ਆਈ ਹੈ। ਅਰਟਿਗਾ ਗੱਡੀ ਵਿੱਚੋਂ ਇੱਕ ਲਾਸ਼ ਬਰਾਮਦ ਹੋਈ ਹੈ। ਇਹ ਲਾਸ਼ ਉਸੇ ਸ਼ਖਸ ਦੀ ਹੈ ਜਿਸ ਦੀ ਇਹ ਗੱਡੀ ਹੈ। ਗੱਡੀ ਦੇ ਸਾਰੇ ਸ਼ੀਸ਼ੇ ਤੇ ਕਾਲੇ ਰੰਗ ਦੀ ਫਿਲਮ ਲਗਾਈ ਗਈ ਸੀ। ਇੱਕ ਦਿਨ ਤੋਂ ਇਹ ਗੱਡੀ ਸੈਕਟਰ ਉਨੱਤਰ 'ਚ ਖੜੀ ਹੋਈ ਸੀ। ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ। ਪੁਲਿਸ ਮੁਤਾਬਕ ਇਹ ਲਾਸ਼ ਖਰੜ ਦੇ ਰਹਿਣ ਵਾਲੇ ਰਾਜਵੰਤ ਸ਼ੇਰਗਿੱਲ ਦੀ ਹੈ, ਜੋ ਕਿ ਮਹਾਤਮਾ ਗਾਂਧੀ ਸੰਗਠਨ ਦੇ ਚੇਅਰਮੈਨ ਅਤੇ ਕਾਂਗਰਸੀ ਨੇਤਾ ਨੇ।
ਇਹਦੇ 'ਚ ਸਾਨੂੰ ਇੱਕ ਮਿਸਟਰ ਰਾਜਵੰਤ ਸਿੰਘ ਸ਼ੇਰਗਿੱਲ ਹੈਗੇ ਆ, ਖਰੜ ਦੇ ਰਹਿਣ ਵਾਲੇ ਹੈਗੇ ਆ, ਜਿਹੜੇ ਸਾਨੂੰ ਪਤਾ ਲੱਗਾ ਕਿ ਕਾਂਗਰਸ ਨਾਲ ਇਹਨਾਂ ਦਾ ਸੰਬੰਧ ਹੈਗਾ ਔਰ ਇਹ ਮਹਾਤਮਾ ਗਾਂਧੀ ਵੈਲਫੇਅਰ ਇੰਸ ਕੋਈ ਸੰਗਠਨ ਚਲਾਉਂਦੇ ਨੇ ਉੱਥੇ। ਉਹਨਾਂ ਦੀ ਡੈੱਡ ਬੋਡੀ ਸਾਨੂੰ ਗੱਡੀ 'ਚ ਮਿਲੀ ਸੈਕਟਰ ਉਣਾਸਠ ਵਿੱਚ, ਜੋ ਕਿ ਦੇਖਣ ਤੋਂ ਲੱਗਦਾ ਕਿ ਤਕਰੀਬਨ ਦੋ ਦਿਨ ਤੋਂ ਗੱਡੀ ਜਿਵੇਂ ਖੜੀ ਹੈ ਉੱਥੇ ਬੋਡੀ ਸਾਨੂੰ ਮਿਲੀ ਹੈਗੀ ਹੈ। ਔਰ ਲੋਕਾਂ ਨੂੰ ਸਵੇਰੇ ਜਦੋਂ ਉੱਥੋਂ ਅ, ਸੈਰ ਕਰਨ ਜਿਵੇਂ ਆਉਂਦੇ ਨੇ ਪਾਰਕ ਵਿੱਚ, ਜਿਵੇਂ ਫਾਊਲ ਸਮੈਲ ਵਗੈਰਾ, ਉੱਥੋਂ ਉਹਨੂੰ ਪਤਾ ਲੱਗਾ ਕਿ ਡੈੱਡ ਬੋਡੀ ਹੈਗੀ। ਤੇ ਅਸੀਂ ਅਕੋਰਡਿੰਗਲੀ ਫਿਰ ਉੱਥੇ ਪਹੁੰਚ ਕੇ ਆਪਣੇ ਗੱਡੀ ਦੀ ਤਲਾਸ਼ੀ ਲੈਣ ਤੇ ਸਾਨੂੰ ਕੁਝ ਲੇਡੀਜ਼ ਉੱਥੇ ਜਿਹੜਾ ਬੈਗ ਪਰਸ ਜਿਹੜਾ ਹੁੰਦਾ ਕੈਰੀ ਬੈਗ, ਉਹ ਮਿਲਿਆ ਸਾਨੂੰ, ਤੇ ਜਿਹਦਾ ਲੇਡੀ ਦਾ ਹੈਗਾ ਬੈਗ ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਹੈਗਾ, ਉਹਦੇ ਨਾਲ ਪੁੱਛਗਿੱਛ ਜਾਰੀ ਹੈਗੀ ਸਰ।